ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਤੁਹਾਡੇ ਪੈਸੇ ਸੰਬੰਧੀ ਜਿਹੜੀਆਂ ਵੀ ਮੁਸ਼ਕਲਾਂ ਹਨ ਉਹ ਕਿਵੇਂ ਇੱਕ ਘੰਟੇ ਦੇ ਵਿੱਚ ਦੂਰ ਹੋ ਜਾਣਗੀਆਂ। ਉਸ ਸੰਬੰਧੀ ਅੱਜ ਅਸੀਂ ਇੱਕ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਏ ਹਾਂ ਕਿ ਜਿਸ ਮੈਜੀਕਲ ਨੰਬਰ ਨੂੰ ਲਿਖਣ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਵੀ ਕਿਰਪਾ ਕਰ ਦੇਣ। ਹੁਣ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਵਾਲੇ ਹਾਂ ਜੋ ਤੁਸੀਂ ਕਦੇ ਵੀ ਨਾ ਦੇਖਿਆ ਹੋਵੇਗਾ ਤੇ ਨਾ ਹੀ ਕਦੇ ਸੁਣਿਆ ਹੋਵੇਗਾ। ਇਸ ਕਰਕੇ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣਨਾ ਜੀ ਤੇ ਇਸ ਉੱਪਰ ਤੁਸੀਂ ਉਸੇ ਤਰ੍ਹਾਂ ਹੀ ਕਰਨਾ ਜਿਸ ਤਰ੍ਹਾਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸ ਕਰਕੇ ਅੰਤ ਤੱਕ ਇਸ ਵੀਡੀਓ ਨੂੰ ਸੁਣਨਾ। ਜੇਕਰ ਅਸੀਂ ਇਮਾਨਦਾਰੀ ਦੇ ਨਾਲ ਇਹ ਉਪਾਅ ਕਰਦੇ ਹਾਂ ਤਾਂ ਸਾਨੂੰ ਇਸ ਦਾ ਬਹੁਤ ਜ਼ਿਆਦਾ ਫਲ ਵੀ ਮਿਲਦਾ ਹੈ। ਤੇ ਹੁਣ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਉਪਾਅ ਕਰਕੇ ਤੁਹਾਡੀਆਂ ਜਿਹੜੀਆਂ ਵੀ ਧਨ ਸੰਬੰਧੀ ਮੁਸ਼ਕਲਾਂ ਹਨ, ਚਿੰਤਾਵਾਂ ਹਨ, ਉਹ ਅੱਜ ਤੋਂ ਹੀ ਸਮਝ ਲਓ ਕਿ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੱਕਦਮ ਪ੍ਰੈਕਟੀਕਲੀ ਤੁਹਾਨੂੰ ਕਰਕੇ ਦਿਖਾਵਾਂਗੇ ਇਸ ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਸਮਝ ਸਕੋ। ਇਸ ਕਰਕੇ ਇਹ ਵਾਰ-ਵਾਰ ਕਹਿ ਰਹੇ ਹਾਂ, ਇਸ ਲਈ ਇਸ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ ਤੇ ਸਮਝੋ। ਤਿੰਨ ਨੰਬਰ ਅਸੀਂ ਤੁਹਾਨੂੰ ਅਜਿਹੇ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਤੁਸੀਂ ਯੂਜ਼ ਕਰਨਾ ਹੈ ਅਤੇ ਤੁਹਾਨੂੰ ਇਹਨਾਂ ਨੰਬਰਾਂ ਦੇ ਇਸਤੇਮਾਲ ਕਰਕੇ ਕਈ ਲੋਕਾਂ ਨੂੰ ਤਾਂ ਇਹ ਦੱਸਿਆ ਜਾਂਦਾ ਹੈ ਕਿ ਇੱਕ ਘੰਟੇ ਦੇ ਵਿੱਚ ਹੀ ਉਸ ਦਾ ਰਿਜ਼ਲਟ ਮਿਲ ਜਾਂਦਾ ਹੈ। ਕਈ ਲੋਕਾਂ ਨੂੰ ਇਸ ਦਾ ਰਿਜ਼ਲਟ ਚੌਵੀ ਘੰਟਿਆਂ ਦੇ ਵਿੱਚ ਮਿਲਿਆ ਹੈ, ਪਰ ਕਈ ਲੋਕਾਂ ਨੂੰ ਇੱਕ ਘੰਟੇ ਦੇ ਵਿੱਚ ਵੀ ਮਿਲਿਆ ਹੈ। ਇਹ ਜਿਹੜਾ ਮੈਜੀਕਲ ਨੰਬਰ ਹੈ, ਇਹ ਇੱਕ ਦੇਵਦੂਤ ਦਾ ਕੰਮ ਕਰਦਾ ਹੈ ਅਤੇ ਦੇਵਦੂਤ ਦਾ ਮਤਲਬ ਹੁੰਦਾ ਹੈ ਕਿਸੇ ਤੱਕ ਮੈਸੇਜ ਨੂੰ ਪਹੁੰਚਾਉਣਾ, ਰੱਬ ਤੱਕ ਜਾਂ ਪਰਮਾਤਮਾ ਤੱਕ ਉਸ ਮੈਸੇਜ ਨੂੰ ਪਹੁੰਚਾ ਦੇਣਾ। ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈ, ਇੱਕ ਅਰਦਾਸ ਦਾ ਕੰਮ ਕਰਦਾ ਹੈ ਇਹ ਮੈਜੀਕਲ ਨੰਬਰ। ਇਸ ਕਰਕੇ ਜਿਹੜਾ ਵੀ ਇਸ ਨੰਬਰ ਦਾ ਇਸਤੇਮਾਲ ਕਰਦਾ ਹੈ ਉਸ ਨੂੰ ਇਸ ਦਾ ਰਿਜ਼ਲਟ ਪੋਜ਼ੀਟਿਵ ਹੀ ਮਿਲਦਾ ਹੈ ਤੇ ਹੰਡਰਡ ਪਰਸੈਂਟ ਹੀ ਪੋਜ਼ੀਟਿਵ ਹੁੰਦਾ ਹੈ। ਬਸ ਤੁਸੀਂ ਵਿਸ਼ਵਾਸ ਦੇ ਨਾਲ ਇਸ ਨੰਬਰ ਦਾ ਇਸਤੇਮਾਲ ਕਰ ਲੈਣਾ। ਤਿੰਨ ਐਸੇ ਨੰਬਰ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਚਮਤਕਾਰ ਕਰਨਗੇ। ਕਈ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਸਮਾਂ ਆਉਂਦਾ ਹੈ ਜਿਸ ਵੇਲੇ ਸਾਨੂੰ ਬਹੁਤ ਹੀ ਮੁਸ਼ਕਲ ਸਮਾਂ ਸਾਡੇ ਤੇ ਆ ਜਾਂਦਾ ਹੈ। ਸਾਡੇ ਕੋਲ ਕੋਈ ਵੀ ਪੈਸਾ ਧੇਲਾ ਨਹੀਂ ਹੁੰਦਾ, ਪਰ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੁੰਦੀ ਹੈ।
ਅਸੀਂ ਉਸ ਸਮੇਂ ਇੱਧਰ ਉੱਧਰ ਤੋਂ ਪੈਸੇ ਮੰਗ ਰਹੇ ਹੁੰਦੇ ਹਾਂ, ਲੋਕਾਂ ਤੋਂ ਮੰਗ ਰਹੇ ਹੁੰਦੇ ਹਾਂ, ਪਰ ਅੱਜ ਕੱਲ੍ਹ ਸਾਨੂੰ ਕੋਈ ਵੀ ਪੈਸਾ ਦੇ ਕੇ ਖੁਸ਼ ਨਹੀਂ ਹੁੰਦਾ। ਉਸ ਵੇਲੇ ਜਿਸ ਵੇਲੇ ਸਾਡਾ ਕੋਈ ਸਾਥ ਨਹੀਂ ਦੇ ਰਿਹਾ ਹੁੰਦਾ, ਹਰ ਤਰਫ ਤੋਂ ਸਾਨੂੰ ਨਿਰਾਸ਼ਾ ਹੀ ਮਿਲਦੀ ਹੈ। ਤੁਸੀਂ ਇਸ ਨੰਬਰ ਨੂੰ ਜੇਕਰ ਯੂਜ਼ ਕਰਨਾ ਹੈ, ਤੁਹਾਡੀ ਲਾਈਫ ਦੇ ਵਿੱਚ ਮੈਜਿਕ ਹੋ ਜਾਵੇਗਾ। ਕਿੱਧਰੋਂ ਵੀ ਤੁਹਾਨੂੰ ਪੈਸੇ ਮਿਲ ਸਕਦੇ ਹਨ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਹਾਨੂੰ ਪੈਸੇ ਕਿਹੜੇ ਪਾਸਿਓਂ ਮਿਲ ਚੁੱਕੇ ਹਨ, ਉਹਨਾਂ ਦਾ ਕਿਵੇਂ ਇੰਤਜ਼ਾਮ ਹੋ ਜਾਵੇਗਾ। ਇਹ ਜਿਹੜੇ ਤਿੰਨੇ ਮੈਜਿਕ ਨੰਬਰ ਹਨ, ਇਹ ਤੁਹਾਨੂੰ ਮੈਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੀ, ਤਾਂ ਤੁਹਾਨੂੰ ਰਿਜ਼ਲਟ ਵੀ ਇਸ ਦਾ ਜ਼ਰੂਰ ਮਿਲ ਜਾਵੇਗਾ। ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਤਿੰਨਾਂ ਨੰਬਰਾਂ ਦਾ ਇਸਤੇਮਾਲ ਕਰੋ, ਤਾਂ ਵੀ ਤੁਹਾਨੂੰ ਰਿਜ਼ਲਟ ਫੁੱਲ ਮਿਲੇਗਾ। ਜਾਂ ਇੱਕ ਦਾ ਵੀ ਜੇਕਰ ਤੁਸੀਂ ਇਸਤੇਮਾਲ ਕਰ ਲੈਂਦੇ ਹੋ, ਉਸ ਦਾ ਵੀ ਤੁਹਾਨੂੰ ਪੂਰਾ ਰਿਜ਼ਲਟ ਮਿਲ ਸਕਦਾ ਹੈ ਤੇ ਤੁਹਾਨੂੰ ਆਪਣੇ ਆਪ ਹੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਤੁਹਾਨੂੰ ਇਸ ਦਾ ਰਿਜ਼ਲਟ ਮਿਲਿਆ ਹੈ ਜਾਂ ਨਹੀਂ। ਸਭ ਤੋਂ ਪਹਿਲਾ ਨੰਬਰ ਹੈ ਜੀ ਪੰਜ ਦੋ ਜ਼ੀਰੋ, ਭਾਵ ਪੰਜ ਸੌ ਵੀਹ। ਪੰਜ ਸੌ ਵੀਹ ਨੰਬਰ, ਇਹ ਨੰਬਰ ਮੈਜੀਕਲ ਨੰਬਰ ਹੈ। ਇਹ ਨੰਬਰ ਕਦੇ ਵੀ ਫੇਲ ਨਹੀਂ ਹੋਇਆ। ਜਿਸ ਕਿਸੇ ਨੇ ਵੀ ਇਸ ਨੰਬਰ ਦਾ ਯੂਜ਼ ਕੀਤਾ ਹੈ, ਉਸ ਨੂੰ ਬਹੁਤ ਸਾਰੇ ਫਾਇਦੇ ਹੋਏ ਹਨ। ਤੁਸੀਂ ਇਸ ਨੰਬਰ ਨੂੰ ਆਪਣੀ ਬਾਡੀ ਦੇ ਲੈਫਟ ਪਾਰਟ ਦੇ ਉੱਪਰ ਲਿਖ ਦੇਣਾ ਹੈ। ਭਾਵੇਂ ਤੁਹਾਡੀ ਖੱਬੀ ਬਾਂਹ ਹੋਵੇ, ਭਾਵੇਂ ਤੁਹਾਡੀ ਖੱਬੀ ਲੱਤ ਹੋਵੇ ਜਾਂ ਤੁਹਾਡਾ ਖੱਬਾ ਮੋਢਾ ਹੋਵੇ, ਉਸ ਦੇ ਉੱਤੇ ਤੁਸੀਂ ਇਸ ਨੂੰ ਲਿਖ ਲੈਣਾ ਹੈ। ਇਸ ਦੇ ਉੱਪਰ ਫਿਰ ਤੁਸੀਂ ਕੱਪੜੇ ਪਾ ਲੈਣੇ ਹਨ। ਇਹ ਨੰਬਰ ਕਿਸੇ ਨੂੰ ਨਜ਼ਰ ਵੀ ਨਹੀਂ ਆਉਣਾ ਚਾਹੀਦਾ। ਤੁਸੀਂ ਇੱਥੇ ਇੱਕ ਮੇਨ ਗੱਲ ਦਾ ਧਿਆਨ ਰੱਖਣਾ ਹੈ, ਜੋ ਤੁਸੀਂ ਇਹ ਆਪਣਾ ਨੰਬਰ ਲਿਖਣਾ ਹੈ, ਉਹ ਹਰੇ ਪੈ ਉਹ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ। ਯਾਦ ਰੱਖਣਾ ਹੈ ਕਿ ਹਰਾ ਪੈਨ ਹੀ ਸਿਰਫ ਇਸ ਵਿੱਚ ਯੂਜ਼ ਹੁੰਦਾ ਹੈ। ਜਿਸ ਵੇਲੇ ਵੀ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੋਵੇ, ਕਿਸੇ ਤੋਂ ਮੰਗਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰ ਲੈਣਾ ਕਿ ਸਾਡੀ ਜਿਹੜੀ ਵੀ ਪੈਸਿਆਂ ਸੰਬੰਧੀ ਪਰੇਸ਼ਾਨੀ ਹੈ, ਪਰਮਾਤਮਾ ਜੀ ਉਸ ਨੂੰ ਦੂਰ ਕਰ ਦਿਓ। ਇਹ ਅਰਦਾਸ ਕਰਕੇ ਫਿਰ ਤੁਸੀਂ ਆਪਣੀ ਬਾਂਹ ਜਾਂ ਆਪਣੇ ਮੋਢੇ ਤੇ ਜਾਂ ਆਪਣੀ ਲੱਤ ਦੇ ਖੱਬੇ ਪਾਸੇ ਇਹ ਤੁਸੀਂ ਪੰਜ ਸੌ ਵੀਹ ਨੰਬਰ ਲਿਖ ਲੈਣਾ ਹੈ। ਇਸ ਨੂੰ ਤੁਸੀਂ ਸਿਰਫ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ। ਜਿਹੜੇ ਅਸੀਂ ਹੋਰ ਦੋ ਨੰਬਰ ਦੱਸਣ ਵਾਲੇ ਹਾਂ, ਉਹ ਵੀ ਤੁਸੀਂ ਇਸ ਦੇ ਨਾਲ ਜੇਕਰ ਜੋੜ ਲਓਗੇ ਤਾਂ ਤੁਹਾਨੂੰ ਇਸ ਦਾ ਪਾਵਰਫੁਲ ਰਿਜ਼ਲਟ ਮਿਲ ਜਾਵੇਗਾ। ਤਾਂ ਫਿਰ ਤੁਸੀਂ ਸਮਝ ਲਓ ਕਿ ਤੁਹਾਡੀ ਲੋਟਰੀ ਲੱਗਣ ਵਾਲੀ ਹੈ। ਹੁਣ ਤੁਹਾਡੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਹੋਵੇਗਾ ਕਿ ਇਹ ਨੰਬਰ ਸਾਡੀ ਕਿਸਮਤ ਕਿਵੇਂ ਬਦਲ ਦੇਣਗੇ। ਮੈਂ ਤੁਹਾਨੂੰ ਇਸ ਦਾ ਮਤਲਬ ਦੱਸਦੀ ਹਾਂ। ਇਹ ਜੋ ਪੰਜ ਸੌ ਵੀਹ ਨੰਬਰ ਹੈ, ਇਹ ਮਨੀ ਦਾ ਨੰਬਰ ਹੁੰਦਾ ਹੈ, ਭਾਵ ਕਿ ਪੈਸਿਆਂ ਨੂੰ ਆਕਰਸ਼ਿਤ ਕਰਨ ਵਾਲਾ ਨੰਬਰ ਹੈ। ਤੇ ਜੇਕਰ ਇਹ ਪੈਸਿਆਂ ਨੂੰ ਆਕਰਸ਼ਿਤ ਕਰੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆ ਜਾਵੇਗਾ, ਮਨੀ ਤੁਹਾਡੇ ਘਰ ਵਿੱਚ ਆਉਣੀ ਆਕਰਸ਼ਿਤ ਹੋਣ ਲੱਗ ਪਵੇਗੀ। ਤੁਹਾਡੀ ਪੈਸੇ ਸੰਬੰਧੀ ਜਿਹੜੀ ਵੀ ਕੋਈ ਪਰੇਸ਼ਾਨੀ ਸੀ, ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਦੂਸਰੇ ਮੈਜੀਕਲ ਨੰਬਰ ਦੇ ਬਾਰੇ। ਦੂਸਰਾ ਮੈਜੀਕਲ ਨੰਬਰ ਹੈ ਸੱਤ ਚਾਰ ਇੱਕ, ਭਾਵ ਕਿ ਸੱਤ ਸੌ ਇਕਤਾਲੀ ਨੰਬਰ। ਇਹ ਜਿਹੜਾ ਨੰਬਰ ਹੈ, ਇਸ ਨੂੰ ਪੋਸੀਬਲ ਨੰਬਰ ਕਿਹਾ ਜਾਂਦਾ ਹੈ, ਭਾਵ ਕਿ ਹਰ ਇੱਕ ਚੀਜ਼ ਪੋਸੀਬਲ ਚੀਜ਼ ਨੂੰ ਪੋਸੀਬਲ ਕਰਨ ਵਾਲਾ ਨੰਬਰ ਹੈ। ਇਹ ਪੰਜ ਸੌ ਵੀਹ ਨੰਬਰ ਤਾਂ ਹੋ ਗਿਆ ਮਨੀ ਨੂੰ ਆਕਰਸ਼ਿਤ ਕਰਨ ਵਾਲਾ, ਤੇ ਸੱਤ ਸੌ ਇਕਤਾਲੀ ਨੰਬਰ ਹੋ ਗਿਆ ਜਿਹੜਾ ਜ਼ਿੰਦਗੀ ਤੁਹਾਡੀ ਦੇ ਵਿੱਚ ਇੰਪੋਸੀਬਲ ਚੀਜ਼ਾਂ ਤੁਹਾਨੂੰ ਲੱਗਦੀਆਂ ਸਨ ਕਿ ਇਹ ਤਾਂ ਮੈਨੂੰ ਮਿਲ ਹੀ ਨਹੀਂ ਸਕਦੀਆਂ, ਉਹਨਾਂ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ ਪੋਸੀਬਲ ਕਰਨ ਵਾਲਾ ਨੰਬਰ ਹੋ ਗਿਆ ਸੱਤ ਸੌ ਇਕਤਾਲੀ ਨੰਬਰ। ਜੇਕਰ ਤੁਸੀਂ ਪੰਜ ਸੌ ਵੀਹ ਦੇ ਥੱਲੇ ਸੱਤ ਸੌ ਇਕਤਾਲੀ ਨੰਬਰ ਲਿਖ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਦੁੱਗਣਾ ਰਿਜ਼ਲਟ ਮਿਲ ਜਾਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਜ਼ਰੂਰੀ ਹੈ ਕਿ ਤੁਸੀਂ ਆਪਣੀ ਬਾਡੀ ਦੇ ਖੱਬੀ ਸਾਈਡ 'ਤੇ ਇਹਨਾਂ ਨੰਬਰਾਂ ਨੂੰ ਲਿਖਣਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਤੀਸਰਾ ਮੈਜੀਕਲ ਨੰਬਰ। ਤੀਸਰਾ ਮੈਜੀਕਲ ਨੰਬਰ ਸੱਤ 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 ਨੰਬਰ ਜਿਹੜਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਲੈ ਕੇ ਆਵੇਗਾ। ਤੁਸੀਂ ਸਮਝ ਲਓ ਕਿ ਜੇਕਰ ਤੁਸੀਂ ਇਹਨਾਂ ਤਿੰਨਾਂ ਹੀ ਨੰਬਰਾਂ ਨੂੰ ਮਿਲਾ ਕੇ ਆਪਣੀ ਬਾਡੀ ਦੇ ਕਿਸੇ ਵੀ ਖੱਬੇ ਪਾਸੇ, ਕਿਸੇ ਵੀ ਖੱਬੇ ਪਾਰਟ 'ਤੇ ਲਿਖ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜੀਕਲ ਹੋਣਾ ਸ਼ੁਰੂ ਹੋ ਜਾਵੇਗਾ। ਸੱਤ ਸੌ ਸਤੱਤਰ ਨੰਬਰ ਇੱਕ ਚਮਤਕਾਰੀ ਨੰਬਰ ਹੈ। ਜੇਕਰ ਤੁਸੀਂ ਇਸ ਨੂੰ ਆਪਣੀ ਕਿਸੇ ਬਾਡੀ ਪਾਰਟ ਦੇ ਉੱਪਰ ਲਿਖਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜੀਕਲ ਹੋਣਾ ਸ਼ੁਰੂ ਹੋਵੇਗਾ। ਹਫ਼ਤੇ ਦੇ ਅੰਦਰ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਕਈ ਲੋਕ ਕੀ ਕਰਦੇ ਹਨ ਕਿ ਨੰਬਰ ਲਿਖਣ ਦੇ ਵਿੱਚ ਗਲਤੀ ਕਰ ਦਿੰਦੇ ਹਨ। ਜਿਵੇਂ ਕਿਹਾ ਜਾਂਦਾ ਹੈ ਕਿ ਹਰੇ ਪੈਨ ਦੇ ਨਾਲ ਲਿਖਣਾ ਹੈ ਤਾਂ ਉਹ ਕਿਸੇ ਹੋਰ ਪੈਨ ਦੇ ਨਾਲ ਲਿਖ ਲੈਂਦੇ ਹਨ, ਜਿਸ ਨਾਲ ਉਹਨਾਂ ਨੂੰ ਇਸ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇਕਰ ਤੁਸੀਂ ਇਸ ਉਪਾਅ ਦਾ ਪੂਰਾ ਫਾਇਦਾ ਚੁੱਕਣਾ ਚਾਹੁੰਦੇ ਹੋ ਤਾਂ ਇਹਨੂੰ ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਕਰਨਾ ਹੈ। ਤੇ ਜੇਕਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਦਾ ਉਪਾਅ ਕਰਦੇ ਹੋ ਜਾਂ ਨੰਬਰ ਲਿਖਦੇ ਹੋ ਤਾਂ ਇਸ ਦਾ ਤੁਹਾਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਣ ਵਾਲਾ। ਇਸੇ ਕਰਕੇ ਕਹਿ ਰਹੇ ਹਾਂ ਕਿ ਜੇਕਰ ਤੁਹਾਡਾ ਕਰਨਾ ਪੋਸੀਬਲ ਹੈ, ਨਹੀਂ ਤਾਂ ਵੈਸੇ ਤੁਸੀਂ ਇੱਕ ਦਿਨ ਵਿੱਚ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਵੇਗਾ। ਜਿਹੜੇ ਬਹੁਤ ਹੀ ਵਿਸ਼ਵਾਸ ਤੇ ਮਨ ਦੇ ਨਾਲ ਇਹ ਉਪਾਅ ਕਰਦੇ ਹਨ, ਉਹਨਾਂ ਨੂੰ ਰਿਜ਼ਲਟ ਵੀ ਇਸ ਦਾ ਇੱਕ ਘੰਟੇ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਤੁਸੀਂ ਕਰਕੇ ਦੇਖਣਾ, ਤੁਹਾਨੂੰ ਵੀ ਤੁਹਾਨੂੰ ਵੀ ਹੰਡਰਡ ਪਰਸੈਂਟ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਤੁਸੀਂ ਦੱਸੀ ਹੋਈ ਵਿਧੀ ਦੇ ਮੁਤਾਬਕ ਜੇਕਰ ਕਰੋਗੇ, ਪੈਸੇ, ਦੌਲਤ ਸਭ ਕੁਝ ਤੁਹਾਡੇ ਘਰ ਵੱਲ ਨੂੰ ਖਿੱਚਿਆ ਆਵੇਗਾ। ਇਹ ਜੋ ਨੰਬਰ ਹਨ, ਇਹ ਇੱਕ ਐਨਰਜੀ ਵਾਲੇ ਹੁੰਦੇ ਹਨ ਤੇ ਤੁਹਾਡੀ ਬਾਡੀ ਐਨਰਜੀ ਦੇ ਨਾਲ ਚੱਲ ਰਹੀ ਹੈ। ਭਾਵ ਜਿਹੜੀ ਸਾਡੀ ਸੋਚ ਹੈ, ਸਾਡੀ ਆਤਮਾ ਹੈ, ਉਹ ਵੀ ਇੱਕ ਐਨਰਜੀ ਹੈ। ਫਿਰ ਜਦੋਂ ਅਸੀਂ ਇਹਨਾਂ ਨੰਬਰਾਂ ਨੂੰ ਆਪਣੀ ਬਾਡੀ ਦੇ ਲੈਫਟ ਸਾਈਡ ਤੇ ਲਿਖਦੇ ਹਾਂ ਤਾਂ ਐਨਰਜੀ ਦੇ ਨਾਲ ਇਹ ਕਨੈਕਟ ਹੋ ਜਾਂਦੀ ਹੈ, ਭਾਵ ਕਿ ਸਬਕੌਂਸ਼ੀਅਸ ਮਾਈਂਡ ਹੋ ਜਾਂਦਾ ਹੈ। ਇਹ ਇੱਕ ਪ੍ਰੋਗਰਾਮਿੰਗ ਹੋ ਜਾਂਦਾ ਹੈ, ਦਿਮਾਗ ਵੀ ਐਕਟਿਵ ਹੋ ਜਾਂਦਾ ਹੈ, ਯਾਨੀ ਕਿ ਸਾਡਾ ਸਬਕੌਂਸ਼ੀਅਸ ਮਾਈਂਡ ਨੂੰ ਪਤਾ ਚੱਲਦਾ ਹੈ ਕਿ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਫਿਰ ਜਦੋਂ ਇਹ ਦੋਨੋਂ ਐਨਰਜੀਆਂ ਇਕੱਠੀਆਂ ਹੋ ਜਾਂਦੀਆਂ ਹਨ, ਇੱਕ ਸਾਡੇ ਨੰਬਰ ਤੇ ਇਹਨਾਂ ਦੀ ਜਿਹੜੀ ਦੂਸਰਾ ਲਾ ਕੇ ਤੁਸੀਂ ਆਪਣੇ ਤੇ, ਫਿਰ ਜਦੋਂ ਇਹ ਦੋਨੋਂ ਐਨਰਜੀ ਇਕੱਠੀਆਂ ਹੋ ਜਾਂਦੀਆਂ ਹਨ, ਜੇਕਰ ਇਹਨਾਂ ਨੂੰ ਤਿੰਨਾਂ ਨੂੰ ਮਿਲਾ ਕੇ ਤੁਸੀਂ ਆਪਣੀ ਬਾਡੀ ਦੇ ਉੱਪਰ ਲਿਖ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਿਆਂ ਪ੍ਰਤੀ ਚਮਤਕਾਰ ਹੋ ਜਾਂਦਾ ਹੈ। ਜਿਹੜੇ ਕੰਮ ਤੁਹਾਨੂੰ ਲੱਗਦੇ ਸਨ ਕਿ ਇਹ ਇਨਪੋਸੀਬਲ ਹਨ, ਉਹ ਵੀ ਪੋਸੀਬਲ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਤੁਹਾਨੂੰ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਇਸ ਲਈ ਤੁਸੀਂ ਵੀ ਇਹ ਉਪਾਅ ਕਰਕੇ ਦੇਖਣਾ ਤੇ ਕਮੈਂਟ ਬਾਕਸ ਦੇ ਵਿੱਚ ਦੱਸ ਦੇਣਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।